ਬਜ਼ੁਰਗੋ, ਕਿਵੇਂ ਜਾਣਗੇ ਕਿਸਾਨ ਦਿੱਲੀ? ਕੁਛ ਹੈ ਆਈਡੀਆ?
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਲੈਣ, ਕਿਸਾਨ ਰੁਕਣ ਵਾਲੇ ਨੇ? ਇਹ ਸਭ ਟੱਪ ਜਾਣੇ ਨੇ, ਪੰਜ ਮਿੰਟ ਲੱਗਣੇ ਨੇ।
ਉਹਨਾਂ ਨੇ ਤਾਂ ਲੈਂਟਰ ਪਾਤੇ ਨੀਚੇ ਲੋਹੇ ਦੀਆਂ।
ਲੈਂਟਰਾਂ ਦਾ ਵੀ ਇੰਤਜ਼ਾਮ ਹੋ ਜਾਂਦਾ ਹੈ। ਜਦ ਉੱਤੇ ਲਿਆ ਕੇ ਡੈਂਪਰ ਮਿੱਟੀ ਸੱਟ ਕੇ ਪਾਰ ਲਾਂਗੇ ਤੇ ਡੈਂਪਰ ਕੀ ਕਹੇ, ਡੈਂਪਰ ਕੀ ਕਰਨ ਕਹਿੰਦੇ? ਪਹਾੜੀਆਂ ਟੱਪ ਜਾਂਦੇ ਨੇ ਤੇ ਡੈਂਪਰ ਕਿਹੜੇ? ਇਹ ਪਹਾੜੀਆਂ ਨੇ, ਪਹਾੜੀਆਂ ਤੇ ਚੜ੍ਹ ਐਵਰੈਸਟ ਤੇ ਚੜ੍ਹ ਕੇ ਹੀ ਕਿ ਨਹੀਂ? ਤੇ ਫੇਰ ਇਹ ਕਿਹੜਾ ਐਵਰੈਸਟ ਨੂੰ ਉੱਚਾ?
ਅੱਛਾ, ਲੱਗਦਾ ਵੀ ਆਪਣੇ ਲੋਕ ਲੰਘ ਜਾਣਗੇ?
ਲੰਘ ਜਾਣਗੇ, ਪੱਕੇ ਲੰਘਣਗੇ। ਚੜ ਜਾਂਦੇ ਜਿਹੜੇ ਉੱਤੇ ਉਹ ਚੀਨ ਦੇ ਬਾਰਡਰ ਚੜ ਜਾਂਦੇ ਨੇ, ਉਹ ਤਾਂ ਦੇ ਛੱਡਣਗੇ। ਇਹ ਕਿਹੜੀ ਚੀਜ਼ ਹੈ? ਕੁਝ ਵੀ ਨਹੀਂ ਹੈਗੀ, ਇਹ ਕੁਝ ਨਹੀਂ ਹੈਗੀ। ਡੌਲੇ ਫੜਕਦੇ ਨੇ ਸਰਦਾਰਾਂ, ਸਰਦਾਰਾਂ ਨੂੰ ਕੋਈ ਰੋਕ ਸਕਦਾ? ਨਾ ਜੀ ਨਾ, ਇਹ ਰੋਕ ਸਕਦੇ।
ਪਹਿਲਾਂ ਨਹੀਂ ਕੋਈ ਰੁਕਿਆ ਤਾਂ ਹੁਣ ਕੀ ਰੁਕੇਗਾ ਹੈ?
ਹੁਣ ਨਾ ਜੀ ਨਾ, ਇਹ ਰੋਕ ਸਕਦੇ।
ਪਰੇਸ਼ਾਨ ਕਰਨ ਵਾਲੀ ਗੱਲ।
ਇਹ ਤੇ ਦੁਨੀਆ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਕਰੀ ਜਾਣ, ਪਰ ਕੋਈ ਨਹੀਂ।
ਕਿਸਾਨ ਵੀ ਨਹੀਂ ਆਏ ਹੈ ਉਰੇ। ਜਹਾਂ ਕਿਸਾਨ ਆਏ ਨੀ ਨਾ, ਪਹਿਲਾਂ ਹੀ ਲੱਗੇ ਤੰਗ ਕਰਨ। ਹਾਂ।
ਕੀ ਲੱਗਦਾ, ਐਡੇ ਐਡੇ ਕੰਡੇ ਖੜੇ ਕਰਤੇ ਉਹਨਾਂ ਨੇ ਲੈਂਟਰ?
ਪਹਿਲਾਂ ਵੀ ਤਾਂ ਕਰੇ ਤੇ, ਪਹਿਲਾਂ ਨਹੀਂ ਕਰੇ ਤੇ ਕੰਡੇ ਖੜੇ ਕਰੇ ਤੇ ਖਾਈਆਂ ਪੱਟੀ ਦੀ ਨੇ ਵੀ ਲਾਏ ਤੇ ਬੈਰੀਕੇਡ, ਸਾਰਾ ਕੁਝ ਕਰਿਆ ਤਾਂ ਤੋੜ ਕੇ ਲੰਘੇ ਤੇ।
ਤਾਂ ਲੱਗਦਾ ਅੱਜ ਉਮੀਦ ਹੈ ਇਸ ਤਰ੍ਹਾਂ ਦੀ?
ਹੋਰ ਇਹ ਲੰਘेंगे ਨਹੀਂ, ਅੱਜ ਤੋਂ ਨਹੀਂ, ਹਲੀ ਤਾਂ ਤੇਰਾਂ ਤਰੀਕ ਹੈ, ਤੇਰਾਂ ਦਿਨ ਪਹਿਲੇ ਹੀ ਤਿਆਰੀਆਂ ਕਰ ਰਹੇ हैं। हाँ, नहीं, जंग छेड़ने की तैयारियां कर रहे हैं। हाँ, अपने आप। ਹਲੀ ਕਿਸਾਨ ਤਾਂ ਉਰੇ ਆਏ ਵੀ ਨਹੀਂ ਹੈ। ਹਾਂ,
ਕਲਾਂ ਅਜੇ ਤੇ ਕਿਸਾਨ ਪਹੁੰਚੇ ਨਹੀਂ, ਇਹਨਾਂ ਦੀ ਪਹਿਲਾਂ ਹੀ ਨੱਕ 'ਚ ਦਮ ਹੋ ਗਿਆ। ਜਿੱਦਣ ਕਿਸਾਨ ਪਹੁੰਚਣਗੇ, ਉਸ ਦਿਨ ਕੀ ਹੋਏਗਾ?
ਲੱਗੇ ਨਹੀਂ, ਪਹਿਲੇ ਹੀ ਡਰਨ ਲੱਗੇ ਨਾ।
ਲੱਗਦਾ ਪ੍ਰਸ਼ਾਸਨ, ਸਰਕਾਰ ਡਰ ਗਈ ਹੈ?
ਡਰ ਰਹੀ ਹੈ, ਹੋਰ ਕੀ ਕਰ ਰਹੀ ਹੋ? ਡਰਦੀ ਉਹ ਕੰਮ ਕਰ ਰਹੀ ਹੈ, ਆਮ ਜਨਤਾ ਨੂੰ ਤੰਗ ਕਰ ਰਹੀ ਹੈ। ਲੰਘਣੇ ਵਾਲੇ ਪੈਦਲ ਵੀ ਨਹੀਂ ਲੰਘ ਸਕਦੇ ਹੈ, ਬਤਾਓ। ਹਲੀ ਕਿਸਾਨ ਆਏ ਨਹੀਂ ਹੈ, ਆਮ ਜਨਤਾ ਨੂੰ ਇਹ ਤੰਗ ਕਰ ਰਹੇ ਨੇ ਸਾਰੇ।
ਤਾਂ ਦੇਖੋ ਕ- ਕਰਨ, ਇੱਕ ਤਸਵੀਰ ਦਿਖ ਸਾਂਝੀ ਕਰੋ। ਦੇਖੋ, ਇਹ ਕਦੇ ਹੋਇਆ ਹੈ ਕਿ ਅਗਰ ਕ- ਅੰਨਦਾਤਾ, ਦੇਖੋ ਲੈਂਟਰ ਪੈ ਰਿਹਾ, ਦੇਖੋ ਤਸਵੀਰ ਦਿਖਾਓ, ਉਹ ਤਸਵੀਰਾਂ ਦਿਖਾਓ ਕਰਨ। ਦੇਖੋ, ਇਹ ਲੈਂਟਰ ਪੈਣੇ ਸ਼ੁਰੂ ਹੋ ਗਏ ਨੇ, ਤਾਂ ਹੁਣ ਕਿਸਾਨਾਂ ਨੂੰ ਇੱਥੋਂ ਨਾ ਜਾਣ ਦਿੱਤਾ ਜਾਵੇ, ਪੱਕੇ ਪ੍ਰਬੰਧ ਨੇ। ਇਹ ਪੰਜਾਬ ਹਰਿਆਣਾ ਦਾ ਬਾਰਡਰ ਹੈ, ਕਿਸੇ ਦੇਸ਼ ਦਾ ਬਾਰਡਰ ਨਹੀਂ। ਜਿਸ ਤਰ੍ਹਾਂ ਦੇ ਹਾਲਾਤ ਇੱਥੇ ਬਣਦੇ ਜਾ ਰਹੇ ਨੇ, ਲੱਗਦਾ ਕਿ ਸਥਿਤੀ ਟਕਰਾਅ ਵਾਲੀ ਜ਼ਰੂਰ ਹੋ ਸਕਦੀ ਹੈ, ਪਰ ਦੇਸ਼ ਦਾ ਅੰਨਦਾਤਾ ਅਗਰ ਆਪਣੀਆਂ ਮੰਗਾਂ ਨੂੰ ਲੈ ਕੇ ਹੁਕਮਰਾਨਾਂ ਨੂੰ ਮਿਲਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਰੋਕਿਆ ਕਿਉਂ ਜਾ ਰਿਹਾ ਹੈ? ਆਪ ਆਪਦੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਉਹ ਦੇਖੋ ਕਰਨ, ਇੱਕ ਤਸਵੀਰ ਹੋਰ ਸਾਂਝੀ ਕਰੋ। ਦੇਖੋ ਕਰਨ, ਉਹ ਦਿਖਾਓ ਤੁਸੀਂ ਤਸਵੀਰ। ਲੋਕ ਆਪਣੀ ਮੰਜ਼ਿਲ ਤੱਕ, ਇਹਨਾਂ ਲੋਕਾਂ ਦਾ ਕਸੂਰ ਕੀ ਹੈ? ਇਹ ਸਵਾਲ ਬਹੁਤ ਵੱਡਾ ਖੜਾ ਹੋ ਜਾਂਦਾ ਕਿ ਇਹਨਾਂ ਲੋਕਾਂ ਦਾ ਕਸੂਰ ਕੀ ਹੈ। ਤਾਂ ਬਿਲਕੁਲ ਕਿਤੇ ਨਾ ਕਿਤੇ ਹੁਣ ਜਿਹੜੀ ਆ ਸਥਿਤੀ ਨਾਜ਼ੁਕ ਹੁੰਦੀ ਜਾ ਰਹੀ ਹੈ, ਕਿਉਂਕਿ ਤੇਰਾਂ ਤਾਰੀਖ ਜਿਸ ਤਰ੍ਹਾਂ ਨੇੜੇ ਆਉਂਦੀ ਜਾ ਰਹੀ ਹੈ ਤਾਂ ਪ੍ਰਸ਼ਾਸਨ ਦੇ ਜਿਹੜੇ ਹੱਥ ਪੈਰ ਵੀ ਕਿਤੇ ਨਾ ਕਿਤੇ ਫੁੱਲਦੇ ਹੋਏ ਨਜ਼ਰ ਆ ਰਹੇ ਨੇ। ਡੀਜੀਪੀ ਹਰਿਆਣਾ ਵੱਲੋਂ ਕਹਿ ਦਿੱਤਾ ਗਿਆ ਕਿ ਕਿਸੇ ਵੀ ਅਰਾਜਕਤਾ ਨੂੰ ਸੂਬੇ ਦੇ ਵਿੱਚ ਨਹੀਂ ਫੈਲਣ ਦਿੱਤਾ ਜਾਊਗਾ। ਤਾਂ ਹੁਣ ਜਿਸ ਤਰ੍ਹਾਂ ਦੀਆਂ ਤਿਆਰੀਆਂ ਤਸਵੀਰਾਂ 'ਚ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਤਰ੍ਹਾਂ ਦੀਆਂ ਤਿਆਰੀਆਂ ਹਰਿਆਣਾ ਸਰਕਾਰ ਦੀਆਂ ਨਜ਼ਰ ਆ ਰਹੀਆਂ ਨੇ, ਲੱਗਦਾ ਕਿ ਕਿਸਾਨਾਂ ਨੂੰ ਰੋਕਣ ਦੀ ਪੂਰੀ ਤਿਆਰੀ ਹੈ। ਟਕਰਾਅ ਦੀ ਸਥਿਤੀ ਜ਼ਰੂਰ ਹੋ ਸਕਦੀ ਹੈ, ਕਿਉਂਕਿ ਲੈਂਟਰ ਪੈ ਚੁੱਕੇ ਨੇ, ਕੰਕਰੀਟ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ ਨੇ। ਪਰ ਹੁਣ ਵੇਖਣਯੋਗ ਹੋਊਗਾ ਕਿ ਕਿਸਾਨ ਕੀ ਦਿੱਲੀ ਜਾਣਗੇ। ਪਰ ਇੱਥੇ ਜੋ ਲੋਕ ਖੜੇ ਨੇ, ਕਹਿੰਦੇ ਅਸੀਂ ਪਹਾੜਾਂ ਤੇ ਚੜ ਜਾਂਦੇ ਆ, ਐਵਰੈਸਟਾਂ ਤੇ ਚੜ ਜਾਂਦੇ ਆ, ਇਹ ਕੀ ਚੀਜ਼ ਹੈ, ਅਸੀਂ ਦਿੱਲੀ ਜ਼ਰੂਰ ਜਾਵਾਂਗੇ। ਕੈਮਰਾਮੈਨ ਕਰਨ ਗਗਨ ਸ਼ੁਕਲਾ, daily post Punjabi, Shambhu.